ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਰਾਜਵੀਰ ਜਵੰਦਾ ਨੂੰ ਲੈ ਕੇ, ਜੋ ਕਿ ਬਈ ਉਹਨਾਂ ਦੀ ਅੰਤਿਮ ਅਰਦਾਸ ਤੇ ਲੱਖਾਂ ਲੋਕ ਪਹੁੰਚਦੇ ਆ, ਉਹਨਾਂ ਨੂੰ ਚਾਹਣ ਵਾਲੇ ਪਹੁੰਚਦੇ ਆ। ਤੇ ਪਰ ਇੱਕ ਵੀਡੀਓ ਸਾਂਝੀ ਕਰਨ ਜਾ ਰਹੇ ਆ ਤੁਹਾਡੇ ਨਾਲ, ਜਿਹੜੀ ਕਿ ਰਾਜਵੀਰ ਜਵੰਦਾ ਦੀ ਭੈਣ ਬੰਨੀ ਇਹ ਵੀਡੀਓ ਜੋ ਸਾਂਝੀ ਕਰਨ ਜਾ ਰਹੇ ਆ ਵੀ ਰਾਜਵੀਰ ਜਵੰਦਾ ਦਾ ਸੁਭਾਅ ਕਿਹੋ ਜਿਹਾ ਸੀ, ਛੋਟੇ ਹੋਏ ਬਚਪਨ ਦੇ ਵਿੱਚ ਇਕੱਠੇ ਪੜ੍ਹੇ ਆ ਤੇ ਵੀ ਕਿਹੋ ਜਿਹਾ ਸੁਭਾਅ ਦਾ ਸੀ। ਤਾਂ ਪਹਿਲਾਂ ਆਪਾਂ ਵੀਡੀਓ ਸਾਂਝੀ ਕਰ ਦਈਏ ਸਾਰੇ ਹੀ ਪੰਜਾਬ ਦੇ ਜਿੰਨੇ ਵੀਰ ਭੈਣ ਭਰਾ ਦੇਖ ਰਹੇ ਆ ਬਾਈ। ਅਕਸਰ ਆਪਾਂ ਰਾਜਵੀਰ ਜਵੰਦਾ ਵਾਸਤੇ ਅਰਦਾਸਾਂ ਵੀ ਕਰੀਆਂ, ਤਾਂ ਬਾਈ ਜਿਵੇਂ ਰੱਬ ਨੂੰ ਨਹੀਂ ਮਨਜ਼ੂਰ ਹਨਾ। ਤਾਂ ਪਰ ਹੁਣ ਇੱਕ ਵੀਡੀਓ ਸਾਂਝੀ ਕਰ ਦਈਏ। ਵੈਸੇ ਤਾਂ ਆਪਾਂ ਸਾਰੇ ਜਾਣਦੇ ਆ ਵੀ ਬਾਈ ਦੁੱਖ ਜਿੰਨਾ ਉਸਦੇ ਪਰਿਵਾਰ ਨੂੰ ਇੰਨਾ ਕਿਸੇ ਨੂੰ ਨਹੀਂ, ਤੇ ਪਰ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਹੈ ਰਾਜਵੀਰ ਜਵੰਦਾ ਨੂੰ ਲੈ ਕੇ, ਜੋ ਉਹਨਾਂ ਦੀ ਭੈਣ ਹੈਗੀ, ਛੋਟੇ ਹੁੰਦੇ ਇਕੱਠੇ ਖੇਡਦੇ ਰਹੇ ਆ, ਇਕੱਠੇ ਰਹੇ ਆ, ਵੀ ਸੁਭਾਅ ਕਿਹੋ ਜਿਹਾ ਸੀ ਰਾਜਵੀਰ ਜਵੰਦਾ ਦਾ। ਵੈਸੇ ਆਪਾਂ ਦੇਖਿਆ ਵੀ ਬਾਈ ਹਸਮੁਖ ਸੀਗਾ, ਬਾਈ ਦਿਲ ਦਾ ਸਾਫ਼ ਸੀ, ਇਹ ਲੋਕਾਂ ਦਾ ਵੀ ਕਹਿਣਾ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਸੁਣੋ।
ਜਿਸ ਸਮੇਂ ਜੱਦੀ ਪਿੰਡ ਖੜੇ ਹੋਏ ਆ, ਗੱਲਬਾਤ ਕਰ ਲੈਂਦੇ ਆ। ਕੀ ਨਾਂ ਹੈ ਜੀ ਤੁਹਾਡਾ ਤੇ ਰਾਜਵੀਰ ਜਵੰਦਾ ਕੀ ਲੱਗਦੇ ਸੀ?
ਮੇਰਾ ਨਾਮ ਮਨਪ੍ਰੀਤ ਕੌਰ ਹੈ, ਮੇਰੀ ਮਾਸੀ ਦਾ ਮੁੰਡਾ ਲੱਗਦਾ ਸੀ। ਹਾਂਜੀ, ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਬਹੁਤ ਚੰਗੇ ਸੀ, ਹਸਮੁਖ ਸੀ ਬਹੁਤ। ਅਸੀਂ ਕੀ ਉਹਨਾਂ ਵਰਗਾ ਕੋਈ ਨਹੀਂ ਬਣ ਸਕਦਾ ਇਸ ਦੁਨੀਆ 'ਤੇ ਹੁਣ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਐਕਸੀਡੈਂਟ ਹੋ ਗਿਆ? ਉਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਜ਼ਿੰਦਗੀ ਔਰ ਮੌਤ ਦੀ ਲੜਾਈ ਉਹਨਾਂ ਨੇ ਲੜੀ ਦਸ ਗਿਆਰਾਂ ਦਿਨ, ਉਸ ਤੋਂ ਬਾਅਦ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ।
ਸਾਨੂੰ ਅਸੀਂ ਵੀਡੀਓ ਹੀ ਦੇਖੀ ਸੀ ਉਹਨਾਂ ਦੀ ਅਤੇ ਫਿਰ ਅਸੀਂ ਕਾਲ ਕੀਤੀ ਸੀ ਮਾਸੀ ਨੂੰ ਅਤੇ ਅਤੇ ਕਾਫੀ ਰੋ ਰਹੇ ਸੀ, ਕਹਿੰਦੇ ਹਾਂਜੀ ਐਕਸੀਡੈਂਟ ਹੋ ਗਿਆ ਤੁਹਾਡੇ ਵੀਰ ਜੀ ਦਾ ਅਤੇ ਅਰਦਾਸਾਂ ਕਰੋ ਕਿ ਸਹੀ ਹੋ ਜਾਣ ਉਹ। ਅਤੇ ਅਸੀਂ ਰੋਜ਼ ਕਾਲ ਕਰਕੇ ਹੀ ਪੁੱਛਦੇ ਸੀ। ਅਸੀਂ ਜਾਣਾ ਸੀ ਅਜੇ ਪਤਾ ਲੈਣ, ਪਰ ਜਾ ਨਹੀਂ ਪਾਏ, ਉਹ ਦੂਜੇ ਦਿਨ ਹੀ ਉਹਨਾਂ ਦੀ ਡੈਥ ਹੋ ਗਈ।
ਕਿੰਨਾ ਕੁ ਦੁੱਖ ਹੋਇਆ, ਕੀ ਉਸ ਸਮੇਂ ਦਿਮਾਗ ਦੇ ਵਿੱਚ ਚੱਲਿਆ? ਤੁਹਾਡੇ ਤਾਂ ਬਚਪਨ ਦੀ ਸਾਂਝ, ਨਾਲ ਹੀ ਖੇਡਣਾ, ਨਾਲ ਹੀ ਵੱਡੇ ਹੋਏ ਤੁਸੀਂ, ਹੈ ਨਾ? ਕਹਿੰਦੇ ਆ ਕਿ ਤੁਸੀਂ ਛੋਟੇ ਹੋ ਉਹਨਾਂ ਤੋਂ ਕਿ ਵੱਡੇ?
ਨਹੀਂ, ਛੋਟੀ ਹਾਂ ਮੈਂ ਉਹਨਾਂ ਤੋਂ, ਮੇਰੇ ਤੋਂ ਪੰਜ ਸਾਲ ਵੱਡੇ ਨੇ ਉਹ ਵੀਰ ਜੀ। ਇਹ ਬਹੁਤ ਦੁੱਖ ਹੋਇਆ ਸਾਨੂੰ ਜਦੋਂ ਪਤਾ ਲੱਗਿਆ। ਸੁਭਾਅ ਉਹਨਾਂ ਦਾ ਇੰਨਾ ਵਧੀਆ ਸੀ ਕਿ ਉਹਨਾਂ ਵਰਗਾ ਕੋਈ ਬਣ ਨਹੀਂ ਸਕਦਾ ਗਾ। ਜਿੱਥੇ ਮਿਲਣਾ ਹੱਸ ਕੇ ਬੁਲਾਉਂਦੇ ਸੀ ਸਾਨੂੰ। ਮੈਰਿਜ ਤੋਂ ਬਾਅਦ ਵੀ ਮੈਂ ਆਉਂਦੀ ਰਹੀ ਹਾਂ, ਜੋ ਸ਼ੋਅ ਕਰਕੇ ਵੀ ਆਉਂਦੇ ਸੀ, ਉਹਨਾਂ ਨੇ ਆ ਕੇ ਕੋਲ ਬਹਿਣਾ, ਵਧੀਆ ਗੱਲਬਾਤ ਕਰਨੀ, ਕਿ ਬਹੁਤ ਵਧੀਆ ਸੀਗੇ।
ਵੱਡੇ ਭਰਾ ਛੋਟੀਆਂ ਭੈਣਾਂ ਨੂੰ ਬੱਚਿਆਂ ਵਰਗਾ ਪਿਆਰ ਕਰਦੇ ਆ। ਕੁਛ ਬਚਪਨ ਦੀਆਂ ਯਾਦਾਂ, ਕੀ ਕਹਿ ਕੇ ਤੁਸੀਂ ਬੁਲਾਉਂਦੇ ਸੀ, ਉਹ ਬਚਪਨ ਦੀਆਂ ਯਾਦਾਂ ਅੱਖਾਂ ਦੇ ਸਾਹਮਣੇ ਘੁੰਮ ਰਹੀਆਂ ਅੱਜ?
ਹਾਂਜੀ, ਬਹੁਤ ਘੁੰਮਦੀਆਂ ਵਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਯਾਦ ਕਰਦੇ ਆ। ਉਹ ਚੀਜ਼ਾਂ ਨੂੰ ਦੇਖ ਕੇ ਹੀ ਰੋਣ ਆਉਂਦਾ ਵਾ ਕਿ ਕਿੱਥੋਂ ਲੱਭਣਾ ਸਾਨੂੰ ਇਹੋ ਜਿਹਾ ਵੀਰ।
ਕੋਈ ਚੀਜ਼ ਸਾਂਝੀ ਕਰਨੀ ਚਾਹੋਗੇ ਬਚਪਨ ਦਾ ਕੋਈ ਕਿੱਸਾ ਰਾਜਵੀਰ?
ਉਹ ਜ਼ਿਆਦਾ ਤਾਂ ਉਹ ਪੜ੍ਹੇ ਪਟਿਆਲਾ ਸੀ ਨਾ, ਅਸੀਂ ਘੱਟ ਯਾਨੀ ਕਿ ਆਉਂਦੇ ਸੀਗੇ, ਘੱਟ ਮਿਲਦੇ ਸੀ ਸਾਨੂੰ ਅਤੇ ਘਰੇ ਹੀ ਆਉਂਦੇ ਜਾਂਦੇ ਸੀਗੇ। ਉਦੋਂ ਹੁੰਦੇ ਨਹੀਂ ਸੀ ਘਰ ਜਦੋਂ ਆਉਂਦੇ ਸੀ ਜ਼ਿਆਦਾ ਅਸੀਂ।
ਕਿਉਂਕਿ ਬਾਹਰ ਹੀ ਰਹਿੰਦੇ ਸੀ ਉਹ ਜ਼ਿਆਦਾ।
ਕਦੇ ਕੋਈ ਵੀ ਗੱਲਬਾਤ, ਕੋਈ ਕਿੱਸਾ ਹੋਇਆ ਹੋਵੇ, ਕਦੇ ਕੋਈ ਵੀ ਹਾਸਾ ਖੇਡਾ ਉਹਨਾਂ ਨੇ?
ਨਹੀਂ, ਹਾਸਾ ਮਜ਼ਾਕ ਤਾਂ ਬਹੁਤ ਕਰਦੇ ਰਹਿੰਦੇ ਸੀਗੇ, ਬਹੁਤ ਜ਼ਿਆਦਾ ਕਰਦੇ ਸੀ। ਜਦੋਂ ਵੀ ਮਿਲਦੇ ਸੀ ਮਜ਼ਾਕ ਵਾਲੀਆਂ ਗੱਲਾਂ ਬਹੁਤ ਕਰਦੇ ਹੁੰਦੇ ਸੀ।
ਹੁਣ ਤੁਹਾਡੇ ਪਰਿਵਾਰ ਦੇ ਵਿੱਚ, ਪੂਰੇ ਪਰਿਵਾਰ ਦੇ ਵਿੱਚ ਕਾਫੀ ਦੁਖਦਾਈ ਮਾਹੌਲ ਹੈਗਾ, ਤੇ ਹੁਣ ਪਰਿਵਾਰ ਠੀਕ ਹੈ ਮਾੜਾ ਜਿਹਾ, ਹੁਣ ਸਦਮੇ ਤੋਂ ਨਿਕਲਿਆ ਬਾਹਰ?
ਨਹੀਂ, ਹਜੇ ਬਹੁਤ ਬੁਰਾ ਹਾਲ ਆ ਉਹਨਾਂ ਦਾ। ਮਾਸੀ ਜੀ ਦਾ ਵੀ ਬਹੁਤ ਬੁਰਾ ਹਾਲ ਆ, ਸਾਰੀ ਫੈਮਿਲੀ ਦਾ ਹੀ ਬਹੁਤ ਬੁਰਾ ਹਾਲ ਆ। ਹਜੇ ਤੱਕ ਹਜੇ ਤੱਕ ਨਹੀਂ ਨਿਕਲ ਪਾਏ ਉਹ ਸਦਮੇ ਚੋਂ ਬਾਹਰ। ਬਹੁਤ ਮਾਸੀ ਜੀ ਦਾ ਤਾਂ ਬਾਹਲਾ ਜ਼ਿਆਦਾ ਬੁਰਾ ਹਾਲ ਆ।
ਗੱਲ ਗੱਲਬਾਤ ਕੀਤੀ ਤੁਸੀਂ ਮਾਸੀ ਜੀ?
ਹਾਂਜੀ, ਕਰਦੇ ਹਾਂ, ਦਿਲਾਸੇ ਦਿੰਦੇ ਹਾਂ, ਫਿਰ ਵੀ ਮਾਸੀ ਕਹਿੰਦੀ ਹੈ ਕਿਵੇਂ ਭੁੱਲ ਜਾਂ, ਕਿਵੇਂ ਮੈਂ ਛੱਡਾਂ, ਮੇਰਾ ਪੁੱਤ ਇੰਨਾ ਸੋਹਣਾ ਸੀ, ਸੁਨੱਖਾ ਸੀ ਅਤੇ ਇੰਨਾ ਪਿਆਰ ਸਭ ਦਾ ਮੋਹ ਲੈ ਗਿਆ, ਅਤੇ ਫਿਰ ਵੀ ਹਜੇ ਬਹੁਤ ਬੁਰਾ ਹਾਲ ਆ ਉਹਨਾਂ ਦਾ।
ਥੋੜ੍ਹੇ ਟਾਈਮ ਪਹਿਲਾਂ ਉਹਨਾਂ ਦੇ ਬਾਪੂ ਜੀ ਦਾ ਚਲੇ ਜਾਣਾ, ਉਸ ਤੋਂ ਬਾਅਦ ਹੁਣ ਰਾਜਵੀਰ ਦਾ ਚਲੇ ਜਾਣਾ।
ਹਾਂਜੀ, ਬਹੁਤ ਵੱਡਾ, ਤਿੰਨ ਸਾਲ ਹੀ ਹੋਏ ਆ ਹਜੇ ਮਾਸੜ ਜੀ ਦੀ ਡੈਥ ਹੋਈ ਨੂੰ, ਅਤੇ ਤਿੰਨ ਸਾਲ ਤੋਂ ਬਾਅਦ ਇਹ ਸਾਨੂੰ ਦੁੱਖ ਲੱਗ ਗਿਆ ਹੋਰ ਇੱਕ ਬਹੁਤ।
ਪਰ ਪਰਿਵਾਰਕ ਮੈਂਬਰ ਕਿਹੜੇ ਕਿਹੜੇ ਨੇ ਹੁਣ ਇੱਧਰ, ਕੌਣ ਕੌਣ ਰਹਿੰਦਾ ਪਿੰਡ ਦੇ ਵਿੱਚ?
ਇਹਨਾਂ ਦੀ ਫੈਮਿਲੀ 'ਚੋਂ ਮਾਸੀ ਜੀ ਨੇ, ਭਾਬੀ ਜੀ ਨੇ, ਦੋ ਬੱਚੇ ਨੇ, ਸਿਸਟਰ ਬਾਹਰ ਸੀ ਉਹਨਾਂ ਦੀ, ਸਿਸਟਰ ਬਾਹਰੋਂ ਆਈ ਆ।
ਹੂੰ ਹੂੰ
ਹਾਂਜੀ।
ਤੇ ਹੁਣ ਸ਼ਰਧਾਂਜਲੀ ਅਰਦਾਸ ਅੱਜ ਕੀਤੀ ਜਾ ਰਹੀ ਹੈ, ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ, ਹਜ਼ਾਰਾਂ ਲੋਕੀ ਇੱਧਰ ਪਹੁੰਚ ਰਹੇ ਨੇ। ਤੁਸੀਂ ਵੀ ਇੱਧਰ ਪਹੁੰਚੋ, ਕਾਫੀ ਭਾਵੁਕ ਲੱਗ ਰਹੇ ਹੋ ਮੈਨੂੰ, ਕਿਉਂਕਿ ਇਸ ਸਮੇਂ ਗੱਲ ਕਰਨਾ ਵੀ ਕਾਫੀ ਮੁਸ਼ਕਿਲ ਹੋ ਜਾਂਦਾ।
ਹਾਂਜੀ, ਬਹੁਤ ਮੁਸ਼ਕਲ ਆ ਸਾਨੂੰ।
ਤੇ ਬਿਲਕੁਲ Rajvir jawanda ਦੀ ਭੈਣ ਸਾਡੇ ਨਾਲ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਕਾਫੀ ਦੁਖਦਾਈ ਹੋ ਜਾਂਦਾ ਇਸ ਸਮੇਂ, ਪਰ ਕੋਸ਼ਿਸ਼ ਕਰ ਰਹੇ ਹਾਂ ਕਿ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।
ਹਾਂਜੀ, ਇਹ ਬਾਈ Rajvir jawanda ਦੇ ਸਿਸਟਰ ਸੀ, ਜੋ ਤੁਸੀਂ ਵੀਡੀਓ ਸੁਣੀ ਲਈ ਵੀ ਉਹਨਾਂ ਦੇ ਸੁਭਾਅ ਨੂੰ, ਜਿਵੇਂ ਹੁਣ ਪੱਤਰਕਾਰ ਨੇ ਸਵਾਲ ਪੁੱਛੇ ਵੀ ਉਹਨਾਂ ਦਾ ਸੁਭਾਅ ਕਿਹੋ ਜਿਹਾ ਸੀ। ਛੋਟੇ ਛੋਟੇ ਇਕੱਠੇ ਪੜ੍ਹੇ ਲਿਖੇ ਆ, ਹਨਾ, ਖੇਡਦੇ ਰਹੇ ਆ। ਪਰ ਅਕਸਰ ਆਪਾਂ ਜਾਣਦੇ ਆ ਵੀ ਵੀਡੀਓ ਤੋਂ ਪਤਾ ਲੱਗ ਜਾਂਦਾ ਹਨਾ ਵੀ ਬੰਦਾ ਕਿਹੋ ਜਿਹਾ ਸੀ। ਮਾਣ ਤਾਂ ਬਿਲਕੁਲ ਹੈ ਨਹੀਂ ਸੀ। ਬਾਕੀ ਜੇ ਗੱਲ ਕਰੀਏ ਪਿਆਰ ਦੀ, ਦਿਲਾਂ 'ਚ ਹਰ ਇਨਸਾਨ ਉਹਨੂੰ ਪਿਆਰ ਕਰਦਾ। ਤੇ ਬਾਕੀ ਉਹਦੇ ਗਾਣੇ ਆ ਜਿਹੜੇ ਬਈ, ਭਾਵੇਂ ਆਪਾਂ ਪਰਿਵਾਰ 'ਚ ਸੁਣਨ ਯੋਗ ਆ ਉਹਦੇ ਗਾਣੇ, ਕੋਈ ਵੀ ਕਿਸੇ ਸਿਰ ਤੋਂ ਧੀ ਭੈਣ ਦੀ ਚੁੰਨੀ ਨਹੀਂ ਲਾਈ, ਕੋਈ ਗੰਦੇ ਗਾਣੇ ਹੈ ਨਹੀਂ ਸੀ ਉਹਦੇ। ਬਹੁਤ ਵਧੀਆ ਕਲਾਕਾਰ ਸੀ, ਪਰ ਰੱਬ ਨੂੰ ਨਹੀਂ ਮਨਜ਼ੂਰ ਹੋਇਆ, ਐਕਸੀਡੈਂਟ ਹੋਣ ਦੇ ਕਾਰਨ ਮੌਤ ਹੋ ਜਾਂਦੀ ਹੈ। ਤੇ ਭਾਈ ਜਿਹੜੀ ਹੁਣ ਤੱਕ ਦੀ ਵੀਡੀਓ ਆ Rajvir jawanda ਨੂੰ ਲੈ ਕੇ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।